ਬੱਲਾ ਬਾਈ ਬੱਲਾ ਬਾਈ, ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ। ਕੀ ਹੋਇਆ?
ਬੈਠੀ ਹੋਈ ਸਾਂ, ਅੱਗ ਲੱਗ ਗਈ ਬਸ।
ਤੇ ਕੋਈ ਸ਼ੋਰਟ ਸਰਕਟ ਹੋਇਆ ਹੈ ਕੁਛ?
ਨਹੀਂ ਨਹੀਂ, ਕੁਝ ਵੀ ਨਹੀਂ ਹੋਇਆ, ਨਾ ਬੱਤੀ ਨਾ ਕੋਈ ਬੰਦ, ਸਾਰਾ ਕੁਝ ਬੰਦ। ਇਹ ਸਾਡੀ ਜਿਹੜੀ ਦੁਕਾਨ ਹੈ, ਜਿੰਨਾ ਸਾਡਾ ਨੁਕਸਾਨ ਹੋਇਆ, ਇਹਦੇ ਪਾਪਾ ਵੀ ਨਹੀਂ ਹੈਗੇ ਸਿਰ ਤੇ, ਤੇ ਜ- ਹੋ ਸਕੇ ਜਿੰਨਾ ਵੀ ਤੁਹਾਡੇ ਕੋਲੋਂ ਕਰ ਸਕੋ ਮਦਦ।
ਇਹੀ ਹਦਾਇਤ ਵੀ ਹੈ ਤੇ ਬੇਨਤੀ ਵੀ ਆ ਕਿ ਜਿਹੜੇ ਕੀ ਆ ਆਪਣੇ ਨੈਗਲੀਜੈਂਸ ਦੇ ਨਾਲ ਲੋਕਾਂ ਦਾ ਨੁਕਸਾਨ ਹੋ ਰਿਹਾ, ਇਹ ਨਾ ਕੀਤਾ ਜਾਵੇ। ਤੇ ਇਹ ਹਾਈ ਵੋਲਟੇਜ ਤਾਰਾਂ ਵੀ ਘਰਾਂ ਦੇ ਅੱਗੇ ਚੱਲਦੀਆਂ ਪਈਆਂ। ਇਹ ਸਰਕਾਰ ਨੇ ਕਦੀ ਧਿਆਨ ਨਹੀਂ ਦਿੱਤਾ। ਇੱਥੋਂ ਤਿੰਨ ਸਾਲ ਹੋ ਗਏ ਇੱਥੋਂ ਦੇ ਐਮਐਲਏ ਬਣੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੋਈ ਵੀ ਇਹੋ ਜਿਹਾ ਸ਼ਲਾਘਾਯੋਗ ਕਾਰਜਕ੍ਰਮ ਨਹੀਂ ਕੀਤਾ ਜਾਂ ਯਤਨ ਨਹੀਂ ਕੀਤਾ ਜਿਹੜਾ ਹਾਈ ਵੋਲਟੇਜ ਤਾਰਾਂ ਜਿਹੜੀਆਂ ਬਰਸਾਤੀ ਦਿਨਾਂ ਦੇ ਵਿੱਚ ਲੋਕਾਂ ਨੂੰ ਕਰੰਟ ਨਾ ਪੈ ਸਕੇ।
ਹਾਂ ਮੇਰਾ ਬਸ ਬੈਠੀ ਸਾਂ, ਤਾਰਾਂ ਲਟਕ, ਪਤਾ ਨਹੀਂ ਇੱਕ ਬਲਬ ਬਾਲਿਆ ਸੀ, ਕੈਂਡੀ ਵੀ ਬੰਦ ਸੀ, ਫਰਿੱਜ ਵੀ ਬੰਦ ਸੀ।
ਕੀ ਹੋਇਆ ਸੀ ਅੱਜ? ਨਹੀਂ ਨਹੀਂ, ਸ਼ੋਰਟ ਸਰਕਟ ਕਰਕੇ?
ਸ਼ੋਰਟ ਬਾਹਰੋਂ ਹੀ, ਜਿਸ ਤਰ੍ਹਾਂ ਬੱਤੀਆਂ ਦਾ ਬਾਹਰੋਂ ਹੀ ਕਨੈਕਸ਼ਨ ਜਾਂਦਾ ਨਾ ਇੱਕਦਮ।
ਤੇ ਕਾਹਦਾ ਕਾਹਦਾ ਕੰਮ ਹੈਗਾ ਆਪਣਾ?
ਕਰਿਆਨੇ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਕਾਫੀ ਹੋ ਗਿਆ ਵਾ।
ਤੇ ਕੋਈ ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ ਕੋਈ?
ਹਾਂਜੀ, ਨਹੀਂ, ਬਸ ਬਾਕੀ ਤੇ ਬਚਾ ਹੀ ਹੈ, ਬਾਕੀ ਜਿਹੜੇ ਆ ਚੀਜ਼ਾਂ ਵਗੈਰਾ ਸੀ ਸਾਰੀਆਂ ਜਲ ਕੇ ਰਾਖ ਹੀ ਹੋ ਗਈਆਂ, ਤੁਸੀਂ ਵੇਖਦੇ ਹੀ ਪਏ ਹੋ।
ਕੀ ਮੰਗ ਕਰਦੇ ਜੇ? ਕੀ ਮੰਗ ਕਰਦੇ ਜੇ?
ਮੰਗ ਅਸੀਂ ਅਸੀਂ ਇਹੋ ਕਹਿੰਦੇ ਕਿ ਸਾਡੀ ਜਿਹੜੀ ਦੁਕਾਨ ਹੈ, ਜਿੰਨਾ ਸਾਡਾ ਨੁਕਸਾਨ ਹੋਇਆ, ਇਹਦੇ ਪਾਪਾ ਵੀ ਨਹੀਂ ਹੈਗੇ ਸਿਰ ਤੇ, ਤੇ ਜ- ਹੋ ਸਕੇ ਜਿੰਨਾ ਵੀ ਤੁਹਾਡੇ ਕੋਲੋਂ ਕਰ ਸਕੋ ਮਦਦ। ਹਾਂਜੀ।
ਤੇ ਇੱਥੇ ਰਹਿੰਦੇ ਵੇ ਤੁਸੀਂ?
ਹਾਂਜੀ, ਇੱਥੇ ਵੀ ਰਹਿੰਦੇ ਹਾਂ, ਅੱਗੇ ਪਿੱਛੇ ਵੀ ਰਹੀ।
ਅੱਜ ਵਾਰਡ ਨੰਬਰ ਸੱਠ 'ਚ ਆਪਣੇ ਛੋਟੇ ਵੀਰ ਸੀਗੇ, ਉਹਨਾਂ ਦੀ ਦੁਕਾਨ ਦੇ ਵਿੱਚ, ਸੁਸ਼ੀਲ ਕੁਮਾਰ ਜੀ, ਉਹਨਾਂ ਦੇ ਕਰਿਆਨਾ ਸਟੋਰ ਦੇ ਵਿੱਚ ਅੱਗ ਲੱਗ ਗਈ। ਮੈਂ ਆ ਕੇ ਦੇਖਿਆ, ਜੋ ਰੀਜ਼ਨ ਦੱਸਿਆ ਜਾ ਰਿਹਾ, ਕਹਿੰਦੇ ਜੀ ਬਿਜਲੀ ਘਰ ਦੇ ਜਿਹੜੇ ਮੀਟਰ ਆ ਉਹ ਜਿਹੜੇ ਚੰਗੀ ਤਰ੍ਹਾਂ ਉਹਨਾਂ ਦੀ ਸਰਵਿਸ ਵਗੈਰਾ ਨਹੀਂ ਸੀ, ਤਾਰਾਂ ਥੱਲੇ ਡਿੱਗੀਆਂ ਸੀ, ਉਹਦੇ ਕਰਕੇ ਅੱਗ ਲੱਗ ਗਈ, ਸ਼ਾਰਟ ਸਰਕਿਟ ਹੋ ਗਿਆ। ਬਰਸਾਤੀ ਦਿਨ ਚੱਲਦੇ ਨੇ, ਕਾਫੀ ਨੁਕਸਾਨ ਹੋਇਆ, ਪਰ ਪਰਮਾਤਮਾ ਦੀ ਕਿਰਪਾ ਕਿ ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਮੌਕੇ ਤੇ ਜਿਹੜੀ ਵੀਡੀਓ ਆ, ਹਾਲਾਤ ਪ੍ਰੈਸ ਵਾਲੇ ਸ਼ੇਅਰ ਕਰ ਦੇਣਗੇ। ਮੇਰੀ ਅਪੀਲ ਆ ਡੀਸੀ ਸਾਹਿਬ ਅੱਗੇ ਵੀ ਤੇ ਬਿਜਲੀ ਮਹਿਕਮੇ ਅੱਗੇ ਵੀ, ਜੋ ਵੀ ਨੈਗਲੀਜੈਂਸ ਕਰਕੇ ਆ ਜਿਹੜਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕੀਤੀ ਜਾਵੇ। ਜੇਕਰ ਉਹ ਨਹੀਂ ਕੋਈ ਐਪਲੀਕੇਸ਼ਨ ਦੇ ਉੱਤੇ ਕਾਰਵਾਈ ਕਰਨਗੇ, ਅਸੀਂ ਕੋਰਟ ਤੋਂ ਜਾ ਕੇ ਜਿਹੜੀ ਕੰਪਨਸੇਸ਼ਨ ਆਪਣੇ ਸੁਸ਼ੀਲ ਵੀਰ ਨੂੰ ਦਵਾਵਾਂਗੇ। ਤੇ ਮੇਰੀ ਇਹੀ ਹਦਾਇਤ ਵੀ ਆ ਤੇ ਬੇਨਤੀ ਵੀ ਆ ਕਿ ਜਿਹੜੇ ਕੀ ਆ ਆਪਣੇ ਨੈਗਲੀਜੈਂਸ ਦੇ ਨਾਲ ਲੋਕਾਂ ਦਾ ਨੁਕਸਾਨ ਹੋ ਰਿਹਾ, ਇਹ ਨਾ ਕੀਤਾ ਜਾਵੇ। ਤੁਸੀਂ ਵੇਖੋ ਹਾਈ ਵੋਲਟੇਜ ਤਾਰਾਂ ਵੀ ਘਰਾਂ ਦੇ ਅੱਗੇ ਚੱਲਦੀਆਂ ਪਈਆਂ। ਇਹ ਸਰਕਾਰ ਨੇ ਕਦੀ ਧਿਆਨ ਨਹੀਂ ਦਿੱਤਾ। ਇੱਥੋਂ ਇੰਨੇ ਸਾਲ ਹੋ ਗਏ ਇੱਥੋਂ ਦੇ ਐਮਐਲਏ ਬਣੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੋਈ ਵੀ ਇਹੋ ਜਿਹਾ ਸ਼ਲਾਘਾਯੋਗ ਕਾਰਜਕ੍ਰਮ ਨਹੀਂ ਕੀਤਾ ਜਾਂ ਯਤਨ ਨਹੀਂ ਕੀਤਾ ਜਿਹੜਾ ਹਾਈ ਵੋਲਟੇਜ ਤਾਰਾਂ ਜਿਹੜੀਆਂ ਬਰਸਾਤੀ ਦਿਨਾਂ ਦੇ ਵਿੱਚ ਲੋਕਾਂ ਨੂੰ ਕਰੰਟ ਨਾ ਪੈ ਸਕੇ। ਮੇਰੀ ਇਹੀ ਪ੍ਰਸ਼ਾਸਨ ਅੱਗੇ ਅਪੀਲ ਆ ਕਿ ਜਿਹੜੀ ਵੀ ਨੈਗਲੀਜੈਂਸ ਤੁਹਾਡੇ ਥਰੂ ਹੁੰਦੀ ਪਈ ਆ ਉਹ ਖਤਮ ਕਰੋ। ਤੇ ਜਿਹੜੇ ਇੱਥੋਂ ਦੇ ਲੋਕਾਂ ਦੇ ਆ, ਜਿਹੜੇ ਵੋਟਰ ਆ, ਵੋਟਰ ਸਾਰੇ ਦੇ ਹੁੰਦੇ ਆ। ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੋਟਾਂ ਇਹਨਾਂ ਨੇ ਵੀ ਪਾਈਆਂ, ਤੇ ਜਿਹੜੀ ਆ VOTING ਜਿਹੜੀ ਆ, ਉਹ ਜਿਹੜੀਆਂ ਤਾਰਾਂ ਖਤਮ ਕਰਕੇ ਤੇ ਉਹਨਾਂ ਨੂੰ ਜਿਹੜੇ ਸੁਚੱਜੇ ਢੰਗ ਨਾਲ ਰਹਿਣ ਦਾ ਜਿਹੜਾ ਇੰਤਜ਼ਾਮ ਕਰਕੇ ਦਿੱਤਾ ਜਾਵੇ।
ਬਾਰਾਂ ਵੱਜ ਕੇ ਉੱਨੀ ਮਿੰਟ ਤੇ ਇਤਲਾਹ ਮਿਲੀ ਸੀ ਇੱਕ, ਇੱਕ ਨੰਬਰ ਤੇ ਰਾਮਬਾਗ ਗੁਜਰਾਤੀ ਮਹੱਲੇ 'ਚ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗੀ ਆ। ਮੌਕੇ ਤੇ ਪਹੁੰਚ ਗਏ ਆ। ਅੱਗ
ਕਿੰਨਾ ਕੁ ਨੁਕਸਾਨ ਹੋਇਆ ਜੇ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਤੇ ਅੱਗ ਤੇ ਕਾਬੂ ਪਾ ਲਿਆ ਹੈ।
ਅੱਛਾ।
ਅੱਗ ਬੁਝਾਤੀ ਹੈ।
ਠੀਕ ਹੈ ਸਰ।
ਹਾਂਜੀ, ਮਾਲਕਾਂ ਦੀ ਤਸੱਲੀ ਕਰਾਤੀ ਮੌਕੇ ਤੇ।
ਠੀਕ ਹੈ।